ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਬੁਲੰਦ ਆਵਾਜ਼ ਟੀਵੀ ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਥਾਣਾ ਸਦਰ ਦੇ ਨੇੜਿਓਂ ਲੰਘਦੀ ਰਿੰਗ ਰੋਡ ਦੇ ਉੱਪਰ ਬੀਤੀ ਰਾਤ ਇੱਕ ਪਲਾਟ ਦੇ ਉੱਪਰ ਕਬਜ਼ਾ ਕਰਨ ਦੀ ਕੀਤੀ ਗਈ ਕੋਸ਼ਿਸ਼, ਚੌਂਕੀਦਾਰ ਨੂੰ ਬੰਧਕ ਬਣਾ ਕੇ ਰਿਵਾਲਵਰ ਦੀ ਨੋਕ ਤੇ ਗਿਰਾਈ ਗਈ ਬਣੀ ਹੋਈ ਕੰਧ ਅਤੇ ਤਾਰ ਆਦਿ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਕੀਤੀ ਗਏ ਘਟਨਾਕ੍ਰਮ ਦੀਆਂ, ਜੋ ਕਿ ਬੀਤੀ ਰਾਤ ਬਠਿੰਡਾ ਦੇ ਰਿੰਗ ਰੋਡ ਦੇ ਵਿੱਚ ਇੱਕ ਪਲਾਟ ਹੈ, ਜਿਸ ਦੀ ਰਜਿਸਟਰੀ ਦੋ ਹਜ਼ਾਰ ਸੱਤ ਤੋਂ ਸਰਬਜੀਤ ਸਿੰਘ ਨਾਮਕ ਵਿਅਕਤੀ ਦੇ ਕੋਲ ਹੈ, ਜੋ ਕਿ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਤੇ ਉਹਨਾਂ ਦੀ ਜ਼ਮੀਨ ਦੇ ਉੱਪਰ ਬੀਤੀ ਰਾਤ ਹਿੱਸੇਦਾਰਾਂ ਵੱਲੋਂ ਪਿਸਤੌਲ ਦੀ ਨੋਕ ਤੇ ਚੌਕੀਦਾਰ ਨੂੰ ਬੰਧਕ ਬਣਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਸੰਬੰਧੀ ਥਾਣਾ ਕਨਾਲ ਵਿਖੇ ਸ਼ਿਕਾਇਤ ਦ- ਦਿੱਤੀ ਗਈ ਹੈ ਤੇ ਥਾਣਾ ਕਨਾਲ ਦੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਮੇਰਾ ਨਾਮ ਦਲਜੋਤ ਸਿੰਘ ਹੈ ਜੀ।
ਕੀ ਹੋਇਆ ਰਾਤ ਮਾਮਲਾ, ਕੀ ਗੱਲ ਹੋਈ? ਤੁਸੀਂ ਇੱਥੇ ਕੀ ਕੰਮ ਕਰਦੇ ਹੋ?
ਅਸੀਂ ਇੱਥੇ ਚੌਂਕੀਦਾਰਾ ਕਰਦੇ ਆਂਗੇ, ਅ, ਰਾਖੀ ਰੱਖਦੇ ਇੱਥੇ ਰਹਿੰਦੇ ਸੀਗੇ। ਰਾਤ ਦੀ ਤਕਰੀਬਨ ਗਿਆਰਾਂ ਕੁ ਦੇ ਕਰੀਬ ਆਏ ਆ ਬੰਦੇ, ਪੰਦਰਾਂ ਸੋਲਾਂ ਦੇ ਕਰੀਬ। ਉਹਨਾਂ ਨੇ ਜੇਸੀਬੀ ਲਿਆ ਕੇ ਤੇ ਅੰਦਰ ਆ ਕੇ ਮੈਨੂੰ ਫੜ ਲਿਆ, ਫੜ ਕੇ ਬੰਨ੍ਹ ਕੇ ਮੈਨੂੰ ਤੇ ਮੇਰੇ ਪਿਸਤੌਲ ਲਾਇਆ ਕੰਨ ਨਾਲ ਬੰਦੂਕ। ਮੈਨੂੰ ਆਂਹਦੇ ਵੀ ਤੂੰ ਇੱਥੋਂ ਪਾਸੇ ਹੋ, ਪਾਸੇ ਕਰਕੇ ਤੇ ਇਹਨਾਂ ਨੇ ਆਹ ਕਾਰਵਾਈ ਕਰੀ।
ਕੀ ਕਾਰਵਾਈ ਕੀਤੀ, ਕੀ ਕੀਤਾ ਜੀ?
ਆਹ ਸਭ ਖੰਭੇ ਖੁੰਬੇ ਤੋੜੇ ਉਹਨਾਂ ਨੇ, ਕੰਧਾਂ ਢਾਈਆਂ ਆਹ ਜਿੰਨੀਆਂ ਸੀਗੀਆਂ ਪਾਸੇ ਸੇ।
ਕੀ ਹਥਿਆਰ ਸੀ ਉਹਨਾਂ ਕੋਲ ਫਿਰ?
ਉਹਨਾਂ ਕੋਲੇ ਕਿਰਪਾਨਾਂ, ਗੰਡਾਸੇ ਤੇ ਕੁਹਾੜੇ ਵੀ ਸੀਗੇ ਜੀ।
ਕਿੰਨੇ ਕੁ ਬੰਦੇ ਸੀ?
ਉਹ ਪੰਦਰਾਂ ਸੋਲਾਂ ਦੇ ਕਰੀਬ ਸੀਗੇ, ਗੱਡੀਆਂ ਵੀ ਖੜੀਆਂ ਸੀ ਇੱਥੇ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਬਠਿੰਡੇ ਦਾ ਮੈਂ ਰਹਿਣ ਵਾਲਾ। ਇਹ ਰਿੰਗ ਰੋਡ ਫੇਜ਼ ਦੋ ਨੇੜੇ ਸਦਰ ਥਾਣਾ ਹੈ।
ਕੀ ਮਾਮਲਾ ਕੀ ਹੈ ਜਿਹੜਾ ਇਹ ਕੰਮ ਦਾ ਜੀ? ਕੀ ਮਾਮਲਾ?
ਮਾਮਲਾ ਕੋਈ ਨਹੀਂ ਜੀ, ਇਹ ਦੋ ਹਜ਼ਾਰ ਸੱਤ ਅੱਠ ਦੀ ਸਾਡੀ ਜ਼ਮੀਨ ਖਰੀਦੀ ਵੀ ਹੈਗੀ। ਇਹ ਸਾਡੇ ਹਿੱਸੇਦਾਰ ਗੁੰਡਾਗਰਦੀ ਕਰਦੇ ਆ। ਦੋ ਹਜ਼ਾਰ ਤੇਈ ਚ ਇਕਤਾਲੀ ਨੰਬਰ ਐਫ ਆਈ ਆਰ ਦੇ ਖਿਲਾਫ ਦਰਜ ਹੋਈ ਹੈਗੀ। ਉਸ ਤੋਂ ਬਾਅਦ ਬਾਰਾਂ ਨੌ ਨੂੰ ਇਹਨਾਂ ਨੇ ਫਿਰ ਗੁੰਡਾਗਰਦੀ ਕੀਤੀ। ਏਐਸਆਈ ਕੌਰ ਸਿੰਘ ਨੇ ਇਹਨਾਂ ਤੋਂ ਮੌਕੇ ਤੇ ਆ ਕੇ ਇੱਕ ਰਾਈਫਲ ਬਾਰਾਂ ਬੋਰ ਫੜੀ, ਉਹ ਵੀ ਥਾਣੇ 'ਚ ਇਹਨਾਂ ਦੀ ਜਮ੍ਹਾਂ ਹੈਗੀ ਹੈਗੀ। ਉਸ ਤੋਂ ਬਾਅਦ ਇਹਨਾਂ ਨੇ ਸ਼ਿਕਾਇਤ ਕੀਤੀ ਜਾਂ ਸਾਨੂੰ ਨਹੀਂ ਪਤਾ, ਐਸਪੀ ਸਿਟੀ ਵੀ ਮੌਕਾ ਦੇਖ ਕੇ ਗਏ ਆ, ਉਹਨਾਂ ਨੇ ਵੀ ਉਹਨਾਂ ਤੋਂ ਸਾਰੇ ਕਾਗਜ਼ਾਤ ਮੰਗੇ ਸੀ, ਉਹਨਾਂ ਨੇ ਨਹੀਂ ਦਿੱਤੇ, ਪਰ ਅਸੀਂ ਜੋ ਰਿਕਾਰਡ ਸਾਰਾ ਦੇਤਾ ਸੀ ਉਹਨਾਂ ਨੂੰ। ਉਸ ਤੋਂ ਬਾਅਦ ਇਹ ਰਾਤ ਗਿਆਰਾਂ ਵਜੇ ਆਏ ਆ। ਸਾਡਾ ਇੱਥੇ ਬੰਦਾ ਕੰਮ ਵਾਲਾ ਰਾਤ ਨੂੰ ਰਹਿੰਦਾ ਹੈਗਾ, ਉਹਨੂੰ ਆ ਕੇ ਇਹਨਾਂ ਨੇ ਗਨ ਪੁਆਇੰਟ ਤੇ ਉਹਨਾਂ ਦੇ ਕੰਨ ਨਾਲ ਬੰਦੂਕ ਲਾਈ ਹੈ। ਇੱਕ ਰਿਵਾਲਵਰ ਸੀ, ਇੱਕ ਜੇਸੀਬੀ ਸੀ ਚਿੱਟੇ ਰੰਗ ਦੀ, ਜੋ ਸਾਡੇ ਬੰਦੇ ਨੇ ਸਾਨੂੰ ਦੱਸਿਆਗਾ। ਅਸੀਂ ਫਿਰ ਇਤਲਾਹ ਕੀਤੀ, ਇੱਕ ਸੌ ਬਾਰਾਂ ਪੀਸੀਆਰ ਪਹੁੰਚੀ ਆ, ਫਿਰ ਕਨਾਲ ਕਲੋਨੀ ਵਾਲੇ ਆਏ ਆ। ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਉੱਥੇ ਜਾ ਕੇ ਆਪਣੀ ਦਰਖਾਸਤ ਲਿਖ ਕੇ ਦੇ ਕੇ ਆਏ ਆ ਔਰ ਇਹ ਸਾਨੂੰ ਬਿਲਕੁਲ ਨਜਾਇਜ਼ ਤੰਗ ਕਰ ਰਹੇ ਆ। ਅਸੀਂ ਆਪਣੇ ਪੋਜੈਸ਼ਨ 'ਚ ਬੈਠੇ ਆ, ਪਿਛਲੇ ਤਕਰੀਬਨ ਅਸੀਂ ਸਤਾਰਾਂ ਅਠਾਰਾਂ ਸਾਲ ਤੋਂ ਉਹਦੀ ਜ਼ਮੀਨ ਕਲਟੀਵੇਟ ਕਰ ਰਹੇ ਹਾਂ। ਹੁਣ ਵੀ ਸਾਡੀ ਜ਼ਮੀਨ ਵਾਹੀ ਆ, ਕੰਪਿਊਟਰ ਕਿਰਾਏ ਦੇ ਵਿੱਚ ਲੱਗਿਆ ਹੋਇਆ ਔਰ ਇਹ ਸਾਨੂੰ ਬਿਨਾਂ ਵਜ੍ਹਾ ਪਰੇਸ਼ਾਨ ਕਰ ਰਹੇ ਆ।
ਰਜਿਸਟਰੀ ਤੁਹਾਡੇ ਕੋਲ ਹੈ?
ਬਿਲਕੁਲ, ਸਾਡੇ ਕੋਲ ਰਜਿਸਟਰੀ ਹੈ ਸਾਡੀ।
ਨਹੀਂ, ਸਾਨੂੰ ਸ਼ਿਕਾਇਤ ਮਿਲੀ ਹੈਗੀ ਇਹ ਇਸ ਤਰ੍ਹਾਂ ਕਰਕੇ ਕਿ ਉਹਨਾਂ ਦਾ ਪ੍ਰਾਪਰਟੀ ਦਾ ਇੱਕ ਪ੍ਰਵੀਨ ਸ਼ੈਂਕੀ ਹੈ, ਇੱਕ ਪਾਸੇ ਸਰਬਜੀਤ ਸਿੰਘ ਤੇ ਹਰਪਾਲ ਸਿੰਘ ਹੈ। ਰਿੰਗ ਰੋਡ ਤੇ ਇਹਨਾਂ ਦੀ ਜਗ੍ਹਾ ਹੈਗਾ, ਉਹਨਾਂ ਨੇ ਆਪ ਦੀ ਕੋਈ ਵੰਡ ਬਣਾਈ ਦਾ। ਉਹਦੀ ਸਾਡੇ ਕੋਲ ਸ਼ਿਕਾਇਤ ਆਈ ਹੈਗੀ ਤੇ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਢਾਈਆਂ ਕੰਧਾਂ ਕੋਲ ਤਾਂ ਰਾਤ ਨੂੰ।
ਕੰਧ, ਹਾਂ, ਡਿਊਟੀ ਅਫਸਰ ਗਿਆ ਸੀਗਾ, ਮੌਕਾ ਦੇਖਿਆ ਹੈਗਾ ਵੀ ਕੰਧ ਢਹੀ ਹੋਈ ਹੈ ਇੱਕ ਪਾਸੇ ਉਹ।